ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ DainikSavera ਤੇ ਮੈਂ ਸਮ੍ਰਿਤ ਇਸ ਵੇਲੇ ਮੌਜੂਦ ਹਾਂ ਭਾਰਗੋ ਕੈਂਪ ਵਿਖੇ, ਜਿੱਥੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇੱਥੇ ਧਰਨਾ ਦਿੱਤਾ ਜਾ ਰਿਹਾ ਹੈ। ਦਰਅਸਲ ਕੁਝ ਦਿਨ ਪਹਿਲਾਂ ਅ, ਅਮਨਦੀਪ ਨਾਮ ਦੇ ਇੱਕ ਅ, ਮੁੰਡੇ ਦੇ ਵੱਲੋਂ ਜੋ ਕੀ ਹੈ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ। ਦੱਸ ਦਈਏ ਕਿ ਅ, ਉਸਦੇ ਜੋ ਕੀ ਹੈ ਅ, ਹੋਣ ਵਾਲੀ ਪਤਨੀ ਵੱਲੋਂ ਜੋ ਕੀ ਹੈ ਉਸ ਨੂੰ ਧੋਖਾ ਦਿੱਤਾ ਗਿਆ, ਇੱਦਾਂ ਘਰ ਵਾਲਿਆਂ ਦਾ ਕਹਿਣਾ ਹੈ। ਤੇ ਉਸ ਤੋਂ ਬਾਅਦ ਜੋ ਕੀ ਹੈ ਵੀਹ ਸਾਲਾਂ ਦੇ ਅਮਨਦੀਪ ਵੱਲੋਂ ਅ, ਆਪਣੀ ਜੀਵਨ ਲੀਲਾ ਖਤਮ ਕਰ ਲਈ ਗਈ। ਪਰਿਵਾਰਕ ਮੈਂਬਰ ਵੀ ਇੱਥੇ ਮੌਜੂਦ ਹੈ, ਜਿਨ੍ਹਾਂ ਦੇ ਨਾਲ ਗੱਲਬਾਤ ਕਰਾਂਗੇ। ਹਾਂਜੀ ਮੈਮ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅੰਜਲੀ।
ਤੁਸੀਂ ਅਮਨਦੀਪ ਦੇ ਮਾਤਾ ਜੀ ਲੱਗਦੇ?
ਹਾਂਜੀ।
ਇੱਕ ਵਾਰੀ ਤੁਸੀਂ ਦੱਸ ਸਕਦੇ ਕੀ ਹੈ ਜੀ ਪੂਰਾ ਮਾਮਲਾ ਜਿੱਥੇ ਧਰਨਾ ਦਿੱਤਾ ਜਾ ਰਿਹਾ ਤੁਹਾਡੇ ਵੱਲੋਂ?
ਮੇਰੇ ਬੇਟੇ ਨੇ ਸਗਾਈ ਕੀਤੀ ਸੀ ਅੱਜ ਤੋਂ ਦੋ ਸਾਲ ਪਹਿਲਾਂ ਕਸ਼ਿਸ਼ ਨਾਮ ਦੀ ਕੁੜੀ ਨਾਲ। ਅਸੀਂ ਕਿਹਾ ਸੀ ਦੋ ਤਿੰਨ ਸਾਲ ਪਾ ਕੇ ਅਸੀਂ ਉਹਨਾਂ ਦੀ ਸ਼ਾਦੀ ਕਰ ਦੇਵਾਂਗੇ, ਵਿਆਹ ਕਰ ਦੇਵਾਂਗੇ, ਕਿਉਂਕਿ ਹਜੇ ਸਟੱਡੀ ਕਰਦੇ ਪਏ ਸੀ। ਜਦੋਂ ਹੁਣ ਵਿਆਹ ਦਾ ਟਾਈਮ ਆਇਆ, ਕੁੜੀ ਆ ਕੇ ਮੁੱਕਰ ਗਈ, ਕਹਿੰਦੀ ਅਸੀਂ ਨਹੀਂ ਵਿਆਹ ਕਰਾਉਣਾ।
ਕੁੜੀ ਜਲੰਧਰ ਦੀ ਰਹਿਣ ਵਾਲੀ ਹੈ?
ਹਾਂਜੀ, ਜਲੰਧਰ ਦੀ ਲੋਕਲ ਹੀ ਹੈ, ਕੈਂਪ ਦੀ ਰਹਿਣ ਵਾਲੀ ਹੈ।
ਜਦੋਂ ਇਹ ਸਗਾਈ ਹੋਈ, ਕਦੋਂ ਹੋਈ ਸੀਗੀ
ਦੋ ਹਜ਼ਾਰ ਤੇਈ ਚ,
ਦੋ ਹਜ਼ਾਰ
ਨੌ ਦਸੰਬਰ।
ਨੌ ਦਸੰਬਰ ਦੋ ਹਜ਼ਾਰ।
ਨੌ ਦਸੰਬਰ।
ਕੁੜੀ ਨਾਲ ਤੁਹਾਡੀ ਕੋਈ ਗੱਲਬਾਤ ਹੋਈ?
ਨਹੀਂ, ਇਹਨੇ ਸਾਡੇ ਨੰਬਰ ਬਲੋਕ ਕੀਤੇ ਨੇ। ਵੀਹ ਪੱਚੀ ਦਿਨ ਹੋ ਗਏ, ਦੋ ਸਾਲ ਗੱਲਬਾਤ ਹੁੰਦੀ ਰਹੀ ਹੈ।
ਦੋ ਸਾਲ ਗੱਲਬਾਤ ਹੁੰਦੀ ਰਹੀ ਹੈ। ਵੀਹ ਕੁ ਦਿਨ ਹੀ ਹੋਏ, ਨੰਬਰ ਬਲੌਕ ਕਰਤੇ ਸੀ।
ਤੁਸੀਂ ਉਹਨਾਂ ਦੇ ਕੀ ਲੱਗਦੇ?
ਭੈਣ ਆ ਮੈਂ ਸਕੀ ਵੱਡੀ ਭੈਣ।
ਤੇ ਤੰਗ ਪਰੇਸ਼ਾਨ ਹੋ ਕੇ ਫਿਰ ਅਮਨਦੀਪ ਵੱਲੋਂ?
ਹਾਂਜੀ, ਉਹਨਾਂ ਨੇ ਸੁਸਾਈਡ ਕੀਤਾ।
ਹਾਂਜੀ, ਬਹੁਤ ਤਾਨੇ ਮਾਰਦੇ ਸੀ ਉਹਨੂੰ।
ਉਹ ਕਹਿੰਦੇ ਅਸੀਂ
ਵੀਹ ਦਿਨ ਹੋ ਗਏ ਪਹਿਲਾਂ ਤੇ ਬਲੌਕ ਕਰਤਾ ਸੀ ਮੇਰੇ ਭਰਾ ਨੂੰ, ਸਾਨੂੰ ਨਹੀਂ ਉਹਨੇ ਦੱਸਿਆ। ਚਾਰ ਦਿਨ ਪਹਿਲਾਂ ਉਹਨੂੰ ਕਹਿ ਕੇ ਗਈ, ਮੇਰੇ ਮਰਨ ਤੋਂ ਦੋ ਦਿਨ ਪਹਿਲਾਂ ਉਹਨੂੰ ਕਹਿ ਕੇ ਗਈ ਕਿ ਮੈਂ ਬਾਹਰ ਦਾ ਮੁੰਡਾ ਰੱਖ ਲਿਆ, ਮੈਂ ਨਹੀਂ ਤੇਰੇ ਨਾਲ ਵਿਆਹ ਕਰਾਉਣਾ, ਮੈਂ ਫਿਊਚਰ ਦੇਖਣਾ। ਤੇ ਉਹਨੇ ਅਗਲੇ ਦਿਨ ਫਾਹਾ ਲਾ ਲਿਆ। ਤੇ ਇੰਨਾ ਮੇਰਾ ਫਿਊਚਰ ਨਹੀਂ।
ਕਹਿੰਦੀ ਤੇਰੇ ਨਾਲ ਮੇਰਾ ਫਿਊਚਰ ਨਹੀਂ ਹੈਗਾ, ਮੈਂ ਬਾਹਰ ਵਿਆਹ ਕਰਾਣਾ, ਮੈਂ ਆਪਣਾ ਫਿਊਚਰ ਦੇਖਣਾ, ਤੇਰੇ ਨਾਲ ਨਹੀਂ ਫਿਊਚਰ ਹੈਗਾ ਮੇਰਾ।
ਮਤਲਬ ਉਹਨਾਂ ਨੇ ਪਹਿਲਾਂ ਆਪਣਾ ਆਪਣੇ ਲਈ ਮੁੰਡਾ ਲੱਭ ਲਿਆ ਤੇ ਉਸ ਤੋਂ ਬਾਅਦ
ਹਾਂ, ਮੁੰਡਾ ਲੱਭ ਲਿਆ ਸੀ ਉਹਨਾਂ ਨੇ, ਮੁੰਡਾ ਲੱਭ।
ਹਾਂਜੀ ਹਾਂਜੀ, ਕਹਿੰਦੀ ਮੈਂ ਬਾਹਰ ਹੀ ਜਾਣਾ ਹੈ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਜੀ?
ਹੁਣ ਮੈਂ ਮੰਗ ਕਰਦੀ, ਚਾਰ ਦਿਨ ਹੋ ਗਏ ਮੇਰਾ ਬੇਟੇ ਨੂੰ ਗਿਆ ਨੂੰ, ਚਾਰ ਦਿਨ ਹੋ ਗਏ ਆਜ਼ਾਦ ਘੁੰਮਦੇ ਪਏ ਆ ਉਹ ਚਾਰ ਪੰਜ ਜਾਣੇ।
ਜੀ, ਕੋਈ ਐਫ I R ਦਰਜ ਹੋਈ? ਕੋਈ
ਹਾਂ, ਐਫ ਆਰ ਦਰਜ ਹੋਈ ਸਾਡੀ, ਪਰ ਕੋਈ ਰੀਜ਼ਨ ਨਹੀਂ ਸਾਨੂੰ ਮਿਲਿਆ, ਕਾਰਵਾਈ ਨਹੀਂ ਹੋਈ।
ਕਾਰਵਾਈ ਨਹੀਂ ਹੁੰਦੀ।
ਗ੍ਰਿਫਤਾਰੀ ਹੋਈ ਕੋਈ?
ਨਹੀਂ ਹੋਈ,
ਨਹੀਂ,
ਕੁਛ ਨਹੀਂ ਹੋਇਆ ਜੀ, ਕੁਛ ਨਹੀਂ ਹੋਇਆ।
ਕੁਛ ਨਹੀਂ ਹੋਇਆ।
ਕਿਸੇ ਦਾ ਕੁਛ ਪਤਾ ਨਹੀਂ ਲੱਗਾ ਕੌਣ ਕਿੱਥੇ ਕੀ, ਕੁਛ ਨਹੀਂ ਪਤਾ ਹੈਗਾ।
ਕੁੜੀ
ਘਰੋਂ ਫਰਾਰ ਨੇ ਸਾਰੇ।
ਘਰੋਂ ਫਰਾਰ ਹੈ ਸਾਰੇ।
ਘਰੇ ਤਾਲੇ ਲੱਗੇ ਉਹਨਾਂ ਦੇ, ਕੁਛ ਨਹੀਂ ਪਤਾ ਕਿੱਥੇ।
ਜੀ ਬਿਲਕੁਲ, ਗੱਲਬਾਤ ਕੀਤੀ ਹੈ ਪਰਿਵਾਰਕ ਮੈਂਬਰਾਂ ਦੇ ਨਾਲ, ਜਿਨ੍ਹਾਂ ਨੇ ਕਿਹਾ ਕਿ ਪੁਲਿਸ ਦੇ ਵੱਲੋਂ ਐਫ ਆਈ ਆਰ ਤਾਂ ਜ਼ਰੂਰ ਦਰਜ ਕੀਤੀ ਗਈ ਹੈ, ਅ, ਪਰ ਜੋ ਕੁੜੀ ਹੈ ਤੇ ਉਸਦੇ ਜੋ ਪਰਿਵਾਰਕ ਮੈਂਬਰ ਹੈ ਅ, ਉਹਨਾਂ ਦੀ ਜੋ ਕਿ ਗ੍ਰਿਫਤਾਰੀ ਨਹੀਂ ਹੋਈ ਹੈ, ਜਿਸ ਦੇ ਰੋਸ ਦੇ ਵਜੋਂ ਅੱਜ ਇੱਥੇ ਦੱਸ ਦਈਏ ਕਿ ਅ, ਮ੍ਰਿਤਕ ਅਮਨਦੀਪ ਦੇ ਜੋ ਪਰਿਵਾਰਕ ਮੈਂਬਰ ਨੇ, ਰਿਸ਼ਤੇਦਾਰ ਜਾਂ ਦੋਸਤ ਨੇ, ਉਹ ਸਾਰੇ ਇੱਥੇ ਮੌਜੂਦ ਨੇ ਤੇ ਉਹਨਾਂ ਦੇ ਵੱਲੋਂ ਜੋ ਕੀ ਹੈ ਧਰਨਾ ਦਿੱਤਾ ਜਾ ਰਿਹਾ ਹੈ। ਅ, ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਅ, ਅਮਨਦੀਪ ਦੇ ਨਾਂ ਦੇ ਜੋ ਕੀ ਹੈ ਪੋਸਟਰ ਵੀ ਇੱਥੇ ਉਹਨਾਂ ਦੇ ਰਿਸ਼ਤੇਦਾਰਾਂ, ਘਰ ਪਰਿਵਾਰ ਵਾਲਾਂ ਵੱਲੋਂ ਅ, ਹੱਥ ਤੇ ਫੜ ਕੇ ਜੋ ਕੀ ਹੈ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਪਰਿਵਾਰਕ ਮੈਂਬਰਾਂ ਦੀ ਮੰਗ ਹੈ ਕਿ ਅਮਨਦੀਪ ਨੂੰ ਜੋ ਕੀ ਹੈ ਜਲਦ ਤੋਂ ਜਲਦ ਅ, ਇਨਸਾਫ ਦਿਲਾਇਆ ਜਾਵੇ।
ਰਾਜਕੁਮਾਰ ਜੀ। ਮੈਂ ਲੜਕੇ ਦੇ ਨਾਨਾ ਜੀ, ਜਿਹੜੇ ਲੜਕੇ ਦੇ ਪਿਤਾ ਜੀ, ਉਹ ਮੈਂ ਮਾਮਾ ਜੀ, ਮੇਰੇ ਦੋਹਤਰਾ ਰਹੇ।
ਅੱਜ ਧਰਨਾ ਲਾ- ਲਾਇਆ ਪਿਆ ਵਾ।
ਧਰਨਾ ਜੀ, ਪੁ- ਪੁਲਿਸ ਪ੍ਰਸ਼ਾਸਨ ਜਿਹੜੀ ਕੁਛ ਨਹੀਂ ਕਰ ਰਹੀ, ਨਾ ਕੋਈ ਗ੍ਰਿਫਤਾਰੀ ਹੋਈ ਹੈ, ਕੁਛ ਨਹੀਂ ਹੋਇਆ।
ਤੇ ਕਿੰਨੇ ਦਿਨ ਹੋ ਗਏ ਕੱਲ ਨੂੰ ਐਫ I ਕਰਾਏ?
ਐਫ ਆਰ ਦਰਜ ਜੈਸੇ ਹੋ ਗਏ, ਅੱਜ ਪੰਜਵਾਂ ਦਿਨ, ਅੱਜ ਚੌਥਾ ਹੀ ਲੜਕੇ ਦਾ ਘਰ ਕੀਤਾ।
ਪੁਲਿਸ ਵੱਲੋਂ ਕੋਈ ਕਾਰਵਾਈ?
ਕੋਈ ਕਾਰਵਾਈ ਨਹੀਂ ਹੋਈ।
ਤੇ ਹੁਣ ਤੁਸੀਂ ਤੁਹਾਡਾ ਕੀ ਮੰਗ ਹੈ?
ਸਾਡੇ ਮਨ ਦੇ ਵਿੱਚ ਉਹਨਾਂ ਦੇ ਜਿੰਨੇ ਵੀ ਪਰਿਵਾਰ ਦੇ ਮੈਂਬਰ, ਜਿੰਨੇ ਪੰਜ ਛੇ ਮੈਂਬਰਾਂ ਦੇ ਨਾਮ ਲਿਖੇ ਹੋਏ ਨੇ, ਉਹ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏ। ਅਜੇ ਕੋਈ ਗ੍ਰਿਫਤਾਰੀ ਨਹੀਂ ਹੋਈ, ਪਤਾ ਨਹੀਂ ਮੰਤਰੀਆਂ ਦਾ ਕੋਈ ਦਬਾਅ ਦਬਦਬਾ ਹੈਗਾ ਇਹਨਾਂ ਦੇ ਉੱਤੇ।
ਤੁਹਾਨੂੰ ਕਿਤੇ ਨਾ ਕਿਤੇ ਲੱਗਦਾ ਕਿ ਪੁਲਿਸ ਹੁੰਦੇ ਮੰਤਰੀਆਂ ਮੰਤਰੀਆਂ ਦੇ ਕਹਿਣੇ ਚੱਲਦੀ ਪਈ?
ਲੱਗਦਾ ਜੀ, ਜ- ਜ- ਜਿਹੜੇ ਹਿਸਾਬ ਨਾਲ ਅਸੀਂ ਧਰਨਾ ਲਾਇਆ, ਵਜ੍ਹਾ ਤੇ ਇਹੀ ਦਿਸਦੀ ਵੀ ਵੀ ਉਹ ਉਹਨਾਂ ਨੇ ਕੋਈ ਦਬਾਅ ਦਬਾਅ ਦੇ ਵਿੱਚ ਇਹਨਾਂ ਕੰਮ ਕਰਦੇ ਪਏ ਨੇ। ਹਾਂਜੀ।
ਹੁਣ ਤੁਹਾਡੀ ਆਖਰੀ ਵਿੱਚ ਕੀ ਮੰਗ ਹੈ?
ਸਾਡੇ ਅਸੀਂ ਇਹੀ ਕਹਿੰਦੇ ਵੀ ਸਾਡੀ ਅਹ, ਗ੍ਰਿਫਤਾਰੀ ਕੀਤੀ ਜਾਏ ਉਹਨਾਂ ਦੀ। ਜਿੰਨੇ ਮੈਂਬਰ, ਛੇ ਮੈਂਬਰ ਹੈਗੇ ਨੇ, ਅਹ, ਲੜਕੀ ਦੇ ਮਾਂ ਪਿਓ ਨੇ, ਲੜਕੀ ਆ ਤੇ ਇੱਕ ਜਿਹੜੇ ਕੌਂਸਲਰ ਦਾ ਵਿੱਚ ਬਾਰ-ਬਾਰ ਨਾਂ ਆ ਰਿਹਾ ਉਹ ਹੁਣ। ਹਾਂਜੀ, ਰਜੇਸ਼ ਕੁਮਾਰ ਘੋਨਾ ਜੀ।
ਜਿਹੜਾ ਆਪਾਂ ਨੂੰ ਕੋਈ ਦੁਖੀ ਨਹੀਂ, ਤੁਸੀਂ ਆਪਣੇ ਭੈਣ ਭਰਾ, ਆਪਣੇ ਬੱਚੇ, ਅਸੀਂ ਦੁਖੀ ਨਹੀਂ ਕਿਸੇ ਦੇ, ਸਾਡੀ ਸੁਣਦੇ ਹੀ ਨਹੀਂ ਪਏ। ਤੋ ਤੁਸੀਂ ਮਾੜਾ ਮੋਟਾ ਸਾਥ ਦਿਓ ਸਾਡਾ, ਸਾਡੀ ਸੁਣਦੇ ਹੀ ਨਹੀਂ ਪਏ। ਮਾੜੇ ਬੰਦੇ ਨੂੰ ਕੱਖ ਨਹੀਂ ਸਮਝਦੇ। ਸਾਡਾ ਬੱਚਾ ਮਰ ਗਿਆ, ਮੇਰਾ ਪੁੱਤਰਾ ਸੀਗਾ, ਮੇਰੀ ਕਿਸ਼ਤ ਸਾਡੇ।
ਬਾਬਾ ਜੀ, ਕੀ ਲੱਗਦਾ ਕਿ ਅਸੀਂ ਵੀ ਉਹਦੇ ਮਾੜੇ ਬੰਦੇ ਤਾਂ ਨਹੀਂ ਸੁਣਵਾਈ ਥਾਣੇ ਵਾਲੇ ਕਰਦੇ ਪਏ ਹੁਣ?
ਮੇਰਾ ਪੁੱਤ ਨਹੀਂ ਸਮਾਜ ਮੇਰਾ ਪੋਤਾ ਵਾ, ਮੇਰੇ ਭਰਾ ਦਾ ਮੁੰਡਾ, ਮੇਰਾ ਪੁੱਤ, ਸਾਨੂੰ ਕੋਈ ਨਹੀਂ ਪੁੱਛਣ ਦਿਆ।
ਚਲੋ ਰੋਵੋ ਨਾ, ਕੋਈ ਨਹੀਂ, ਰੋਵੋ ਨਾ।
ਅਸੀਂ ਬਾਰਾਂ ਦੋ ਵਜੇ ਤੱਕ ਸਾਰੇ ਬੱਚੇ ਨੇ ਰਿਪੋਰਟ ਨਹੀਂ ਸੀ ਲਿਖਦੇ ਤੇ ਕੋਈ ਐਸਐਚਓ ਦੀ ਮਗਰੋਂ ਸਪੋਰਟ ਆਂਦੀ ਸੀਗੀ ਇਹ ਭੈਣ ਚੋ ਉਹ ਫੋਨ ਆ ਸਿਫਾਰਸ਼ ਆ, ਪਤਾ ਨਹੀਂ ਕੋਨਾ ਵਾ, ਪਤਾ ਨਹੀਂ ਕਿਹੜਾ, ਉਹਦਾ ਨਾਂ ਕਢਾਓ, ਉਹਦਾ ਨਾਂ ਕਢਾਓ।
ਸਿਫਾਰਸ਼ ਆਉਂਦੀ ਸੀ, ਸਿਫਾਰਸ਼ ਕਿਹਦੀ ਆਉਂਦੀ ਸਿਫਾਰਸ਼?
ਤੁਸੀਂ ਕੀ ਲੱਗਦੇ ਸਰ ਲੜਕੇ ਦੇ ਜਿਹਦੇ?
ਮੈਂ ਲੜਕੇ ਦਾ ਚਾਚਾ, ਮੇਰਾ ਪੋਤਾ ਸੀਗਾ, ਮੇਰਾ ਬੱਚਾ।
ਸਾਡੇ ਨਾਲ ਭਾਰਗੋ ਕੈਂਪ ਦੇ ਐਸਐਚਓ ਮੋਹਨ ਲਾਲ ਜੁੜੇ ਨੇ, ਜਿਨ੍ਹਾਂ ਦੇ ਨਾਲ ਇਸ ਅ, ਪੂਰੇ ਮਾਮਲੇ ਦੀ ਅ, ਗੱਲ ਕਰਾਂਗੇ। ਸਰ, ਇਹ ਪਾ- ਮਾਮਲਾ ਤੁਹਾਡੇ ਕੋਲ ਆਇਆ, ਕੀ ਮਾਮਲਾ ਹੈ
ਇਹ ਸਰ ਇੱਕ ਨਾ ਲੜਕੀ ਦੇ ਇੰਗੇਜਮੈਂਟ ਕੀਤੀ ਸੀ ਲੜਕੇ ਨੇ, ਉਹ ਬ- ਲੜਕੀ ਨੇ ਹੁਣ ਜਵਾਬ ਦਿੱਤਾ ਲਾਸਟ ਤੇ ਆ ਕੇ ਕਿ ਕੋਈ ਤਿੰਨ ਸਾਲ ਤੋਂ ਪਹਿਲਾਂ ਇਹਨਾਂ ਨੇ ਇੰਗੇਜਮੈਂਟ ਕਰ ਦਿੱਤੀ ਸੀ, ਉਹਦਾ ਨਾਬਾਲਗ ਸੀ।
ਜੀ? ਜੀ ਜੀ।
ਤੇ ਹੁਣ ਉਹ ਲੜਕੀ ਨੇ ਕਿਤੇ ਆ ਕੇ ਨਾ ਪਤਾ ਨੀ ਕੀ ਗੱਲ ਕਹੀ ਮੁੰਡੇ ਨੂੰ, ਉਹਨੇ ਆ ਕੇ ਗੁੱਸੇ ਜਾ ਕੇ ਆਤਮ ਹੱਤਿਆ ਕਰ ਲਈ ਸੀ। ਇਹ ਪਰਚਾ ਦਰਜ ਜੇ ਉਹ ਇਹਨਾਂ ਦਾ ਨਾਂ ਲਿਖਾਈ ਹੁੰਦਾ, ਪਰਚਾ ਦਰਜ ਕਰ ਦਿੱਤੇ।
ਜੀ, ਆਏ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਤਿੰਨ ਚਾਰ ਦਿਨ ਹੋ ਗਏ, ਪਰਚਾ ਦ- ਜ਼ਰੂਰ ਦਰਜ ਕਰ ਲਿਆ ਗਿਆ ਹੈ, ਪਰ ਲੜਕੀ ਦੇ ਪਰਿਵਾਰ ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ।
ਨਹੀਂ, ਪ- ਅਸੀਂ ਪਰਚਾ ਦਰਜ ਕਰਤਾ, ਰੇਡ ਕੀਤੇ ਜਿੱਥੇ ਇਹ ਕਹਿੰਦੇ ਸੀ ਉੱਥੇ ਰੇਡ ਕਰ, ਜਿੱਥੇ ਜਿੱਥੇ ਰਿਸ਼ਤੇ ਤੇ ਦੱਸੀ ਇਹਨਾਂ ਨੇ ਕਿ ਸਾਰਿਆਂ ਰੇਡ ਕੀਤੇ, ਪਰ ਸਾਰਿਆਂ ਘਰ ਤਾਲੇ ਲੱਗੇ ਹੋਏ ਆ, ਪਰ ਫਿਰ ਵੀ ਸਾਡੀ ਕੋਸ਼ਿਸ਼ ਜਾਰੀ ਹੈ, ਅਸੀਂ ਜਲਦੀ ਫੜ ਲਵਾਂਗੇ।
ਅੱਜ ਧਰਨਾ ਦਿੱਤਾ ਜਾ ਰਿਹਾ ਹੈ, ਕਦ ਤੱਕ ਜਾਰੀ ਰਹੇਗਾ?
ਕੋਈ ਨਹੀਂ, ਮੈਂ ਕਰ ਰਿਹਾ ਉਹਨਾਂ ਨਾਲ ਗੱਲ, ਹਾਂਜੀ, ਹੋ ਜਾਏਗਾ ਸਭ।
ਕੈਮਰਾਮੈਨ ਵਿਪਨ ਦੇ ਨਾਲ DainikSavera ਤੋਂ ਸਮ੍ਰਿਤੀ ਤਿਵਾਰੀ ਦੀ ਰਿਪੋਰਟ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ DainikSavera ਤੇ ਮੈਂ ਸਮ੍ਰਿਤੀ ਇਸ ਵੇਲੇ ਮੌਜੂਦ ਹਾਂ ਭਾਰਗੋ ਕੈਂਪ ਵਿਖੇ, ਜਿੱਥੇ ਤੁਸੀਂ ਤਸਵੀਰਾਂ ਦੇਖ ਸਕਦੇ ਹੋ ਕਿ ਇੱਥੇ ਧਰਨਾ ਦਿੱਤਾ ਜਾ ਰਿਹਾ ਹੈ। ਦਰਅਸਲ ਕੁਝ ਦਿਨ ਪਹਿਲਾਂ ਅ, ਅਮਨਦੀਪ ਨਾਮ ਦੇ ਇੱਕ ਅ, ਮੁੰਡੇ ਦੇ ਵੱਲੋਂ ਜੋ ਕੀ ਹੈ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ ਗਈ। ਦੱਸ ਦਈਏ ਕਿ ਅ, ਉਸਦੇ ਜੋ ਕੀ ਹੈ ਅ, ਹੋਣ ਵਾਲੀ ਪਤਨੀ ਵੱਲੋਂ ਜੋ ਕੀ ਹੈ ਉਸ ਨੂੰ ਧੋਖਾ ਦਿੱਤਾ ਗਿਆ, ਇੱਦਾਂ ਘਰ ਵਾਲਿਆਂ ਦਾ ਕਹਿਣਾ ਹੈ, ਤੇ ਉਸ ਤੋਂ ਬਾਅਦ ਜੋ ਕੀ ਹੈ ਵੀਹ ਸਾਲਾਂ ਦੇ ਅਮਨਦੀਪ ਵੱਲੋਂ ਅ, ਆਪਣੀ ਜੀਵਨ ਲੀਲਾ ਖਤਮ ਕਰ ਲਈ ਗਈ। ਪਰਿਵਾਰਕ ਮੈਂਬਰ ਵੀ ਇੱਥੇ ਮੌਜੂਦ ਹੈ, ਜਿਨ੍ਹਾਂ ਦੇ ਨਾਲ ਗੱਲਬਾਤ ਕਰਾਂਗੇ। ਹਾਂਜੀ ਮੈਮ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅੰਜਲੀ।
ਤੁਸੀਂ ਅਮਨਦੀਪ ਦੇ ਮਾਤਾ ਜੀ ਲੱਗਦੇ?
ਹਾਂਜੀ।
ਇੱਕ ਵਾਰੀ ਤੁਸੀਂ ਦੱਸ ਸਕਦੇ ਕੀ ਹੈ ਜੀ ਪੂਰਾ ਮਾਮਲਾ ਜਿੱਥੇ ਧਰਨਾ ਦਿੱਤਾ ਜਾ ਰਿਹਾ ਤੁਹਾਡੇ ਵੱਲੋਂ?
ਮੇਰੇ ਬੇਟੇ ਨੇ ਸਗਾਈ ਕੀਤੀ ਸੀ ਅੱਜ ਤੋਂ ਦੋ ਸਾਲ ਪਹਿਲਾਂ ਕਸ਼ਿਸ਼ ਨਾਮ ਦੀ ਕੁੜੀ ਨਾਲ। ਅਸੀਂ ਕਿਹਾ ਸੀ ਦੋ ਤਿੰਨ ਸਾਲ ਪਾ ਕੇ ਅਸੀਂ ਉਹਨਾਂ ਦੀ ਸ਼ਾਦੀ ਕਰ ਦੇਵਾਂਗੇ, ਵਿਆਹ ਕਰ ਦੇਵਾਂਗੇ, ਕਿਉਂਕਿ ਹਜੇ ਸਟੱਡੀ ਕਰਦੇ ਪਏ ਸੀ। ਜਦੋਂ ਹੁਣ ਵਿਆਹ ਦਾ ਟਾਈਮ ਆਇਆ, ਕੁੜੀ ਆ ਕੇ ਮੁੱਕਰ ਗਈ, ਕਹਿੰਦੀ ਅਸੀਂ ਨਹੀਂ ਵਿਆਹ ਕਰਾਉਣਾ।
ਕੁੜੀ ਜਲੰਧਰ ਦੀ ਰਹਿਣ ਵਾਲੀ ਹੈ?
ਹਾਂਜੀ, ਜਲੰਧਰ ਦੀ ਲੋਕਲ ਹੀ ਹੈ, ਕੈਂਪ ਦੀ ਰਹਿਣ ਵਾਲੀ ਹੈ।
ਜਦੋਂ ਇਹ ਸਗਾਈ ਹੋਈ, ਕਦੋਂ ਹੋਈ ਸੀ?
ਦੋ ਹਜ਼ਾਰ ਤੇਈ ਚ,
ਦੋ ਹਜ਼ਾਰ
ਨੌ ਦਸੰਬਰ।
ਨੌ ਦਸੰਬਰ ਦੋ ਹਜ਼ਾਰ।
ਨੌ ਦਸੰਬਰ।
ਕੁੜੀ ਨਾਲ ਤੁਹਾਡੀ ਕੋਈ ਗੱਲਬਾਤ ਹੋਈ?
ਨਹੀਂ, ਇਹਨੇ ਸਾਡੇ ਨੰਬਰ ਬਲੌਕ ਕੀਤੇ ਨੇ, ਵੀਹ ਪੱਚੀ ਦਿਨ ਹੋ ਗਏ।
ਦੋ ਸਾਲ ਗੱਲਬਾਤ ਹੁੰਦੀ ਰਹੀ ਹੈ।
ਦੋ ਸਾਲ ਗੱਲਬਾਤ ਹੁੰਦੀ ਰਹੀ ਹੈ।
ਵੀਹ ਕੁ ਦਿਨ ਹੀ ਹੋਏ, ਨੰਬਰ ਬਲੌਕ ਕਰਤੇ ਸੀ।
ਤੁਸੀਂ ਉਹਨਾਂ ਦੇ ਕੀ ਲੱਗਦੇ?
ਭੈਣ ਆ ਮੈਂ ਸਕੀ ਵੱਡੀ ਭੈਣ।
ਤੇ ਤੰਗ ਪਰੇਸ਼ਾਨ ਹੋ ਕੇ ਫਿਰ ਅਮਨਦੀਪ ਵੱਲੋਂ
ਹਾਂਜੀ, ਉਹਨਾਂ ਨੇ ਸੁਸਾਈਡ ਕੀਤਾ।
ਹਾਂਜੀ, ਬਹੁਤ ਤਾਨੇ ਮਾਰਦੇ ਸੀ ਉਹਨੂੰ।
ਉਹ ਕਹਿੰਦੇ ਅਸੀਂ
ਵੀਹ ਦਿਨ ਹੋ ਗਏ ਪਹਿਲਾਂ ਤੇ ਬਲੌਕ ਕਰਤਾ ਸੀ ਮੇਰੇ ਭਰਾ ਨੂੰ, ਸਾਨੂੰ ਨਹੀਂ ਉਹਨੇ ਦੱਸਿਆ। ਚਾਰ ਦਿਨ ਪਹਿਲਾਂ ਉਹਨੂੰ ਕਹਿ ਕੇ ਗਈ, ਮੇਰੇ ਮਰਨ ਤੋਂ ਦੋ ਦਿਨ ਪਹਿਲਾਂ ਉਹਨੂੰ ਕਹਿ ਕੇ ਗਈ ਕਿ ਮੈਂ ਬਾਹਰ ਦਾ ਮੁੰਡਾ ਰੱਖ ਲਿਆ, ਮੈਂ ਨਹੀਂ ਤੇਰੇ ਨਾਲ ਵਿਆਹ ਕਰਾਉਣਾ, ਮੈਂ ਫਿਊਚਰ ਦੇਖਣਾ। ਤੇ ਉਹਨੇ ਅਗਲੇ ਦਿਨ ਫਾਹਾ ਲਾ ਲਿਆ। ਤੇ ਇੰਨਾ ਮੇਰਾ ਫਿਊਚਰ ਨਹੀਂ।
ਕਹਿੰਦੀ ਤੇਰੇ ਨਾਲ ਮੇਰਾ ਫਿਊਚਰ ਨਹੀਂ ਹੈਗਾ, ਮੈਂ ਬਾਹਰ ਵਿਆਹ ਕਰਾਣਾ, ਮੈਂ ਆਪਣਾ ਫਿਊਚਰ ਦੇਖਣਾ, ਤੇਰੇ ਨਾਲ ਨਹੀਂ ਫਿਊਚਰ ਹੈਗਾ ਮੇਰਾ।
ਮਤਲਬ ਉਹਨਾਂ ਨੇ ਪਹਿਲਾਂ ਆਪਣਾ ਆਪਣੇ ਲਈ ਮੁੰਡਾ ਲੱਭ ਲਿਆ ਤੇ ਉਸ ਤੋਂ ਬਾਅਦ
ਹਾਂ, ਮੁੰਡਾ ਲੱਭ ਲਿਆ ਸੀ ਉਹਨਾਂ ਨੇ।
ਹਾਂਜੀ ਹਾਂਜੀ, ਕਹਿੰਦੀ ਮੈਂ ਬਾਹਰ ਹੀ ਜਾਣਾ ਹੈ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਜੀ?
ਹੁਣ ਮੈਂ ਮੰਗ ਕਰਦੀ, ਚਾਰ ਦਿਨ ਹੋ ਗਏ ਮੇਰਾ ਬੇਟੇ ਨੂੰ ਗਿਆ ਨੂੰ, ਚਾਰ ਦਿਨ ਹੋ ਗਏ ਆਜ਼ਾਦ ਘੁੰਮਦੇ ਪਏ ਆ ਉਹ ਚਾਰ ਪੰਜ ਜਣੇ।
ਜੀ, ਕੋਈ ਐਫ I R ਦਰਜ ਹੋਈ ਕੋਈ?
ਹਾਂ, ਐਫ ਆਰ ਦਰਜ ਹੋਈ ਸਾਡੀ, ਪਰ ਕੋਈ ਰੀਜ਼ਨ ਨਹੀਂ ਸਾਨੂੰ ਮਿਲਿਆ, ਕਾਰਵਾਈ ਨਹੀਂ ਹੋਈ।
ਕਾਰਵਾਈ ਨਹੀਂ ਹੁੰਦੀ।
ਗ੍ਰਿਫਤਾਰੀ ਹੋਈ ਕੋਈ?
ਨਹੀਂ ਹੋਈ,
ਨਹੀਂ,
ਕੁਛ ਨਹੀਂ ਹੋਇਆ ਜੀ, ਕੁਛ ਨਹੀਂ ਹੋਇਆ।
ਕੁਛ ਨਹੀਂ ਹੋਇਆ।
ਕਿਸੇ ਦਾ ਕੁਛ ਪਤਾ ਨਹੀਂ ਲੱਗਾ ਕੌਣ ਕਿੱਥੇ ਕੀ, ਕੁਛ ਨਹੀਂ ਪਤਾ ਹੈਗਾ।
ਕੁੜੀ
ਘਰੋਂ ਫਰਾਰ ਨੇ ਸਾਰੇ।
ਘਰੋਂ ਫਰਾਰ ਹੈ ਸਾਰੇ।
ਘਰੇ ਤਾਲੇ ਲੱਗੇ ਉਹਨਾਂ ਦੇ, ਕੁਛ ਨਹੀਂ ਪਤਾ ਕਿੱਥੇ।
ਜੀ ਬਿਲਕੁਲ, ਗੱਲਬਾਤ ਕੀਤੀ ਹੈ ਪਰਿਵਾਰਕ ਮੈਂਬਰਾਂ ਦੇ ਨਾਲ, ਜਿਨ੍ਹਾਂ ਨੇ ਕਿਹਾ ਕਿ ਪੁਲਿਸ ਦੇ ਵੱਲੋਂ ਐਫ ਆਈ ਆਰ ਤਾਂ ਜ਼ਰੂਰ ਦਰਜ ਕੀਤੀ ਗਈ ਹੈ, ਅ, ਪਰ ਜੋ ਕੁੜੀ ਹੈ ਤੇ ਉਸਦੇ ਜੋ ਪਰਿਵਾਰਕ ਮੈਂਬਰ ਹੈ ਅ, ਉਹਨਾਂ ਦੀ ਜੋ ਕਿ ਗ੍ਰਿਫਤਾਰੀ ਨਹੀਂ ਹੋਈ ਹੈ, ਜਿਸ ਦੇ ਰੋਸ ਦੇ ਵਜੋਂ ਅੱਜ ਇੱਥੇ ਦੱਸ ਦਈਏ ਕਿ ਅ, ਮ੍ਰਿਤਕ ਅਮਨਦੀਪ ਦੇ ਜੋ ਪਰਿਵਾਰਕ ਮੈਂਬਰ ਨੇ, ਰਿਸ਼ਤੇਦਾਰ ਜਾਂ ਦੋਸਤ ਨੇ, ਉਹ ਸਾਰੇ ਇੱਥੇ ਮੌਜੂਦ ਨੇ ਤੇ ਉਹਨਾਂ ਦੇ ਵੱਲੋਂ ਜੋ ਕੀ ਹੈ ਧਰਨਾ ਦਿੱਤਾ ਜਾ ਰਿਹਾ ਹੈ। ਅ, ਤਸਵੀਰਾਂ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਅ, ਅਮਨਦੀਪ ਦੇ ਨਾਂ ਦੇ ਜੋ ਕੀ ਹੈ ਪੋਸਟਰ ਵੀ ਇੱਥੇ ਉਹਨਾਂ ਦੇ ਰਿਸ਼ਤੇਦਾਰਾਂ, ਘਰ ਪਰਿਵਾਰ ਵਾਲਾਂ ਵੱਲੋਂ ਅ, ਹੱਥ ਤੇ ਫੜ ਕੇ ਜੋ ਕੀ ਹੈ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ ਤੇ ਪਰਿਵਾਰਕ ਮੈਂਬਰਾਂ ਦੀ ਮੰਗ ਹੈ ਕਿ ਅਮਨਦੀਪ ਨੂੰ ਜੋ ਕੀ ਹੈ ਜਲਦ ਤੋਂ ਜਲਦ ਅ, ਇਨਸਾਫ ਦਿਲਾਇਆ ਜਾਵੇ।
ਰਾਜਕੁਮਾਰ ਜੀ।
ਇਹ ਮੁੰਡੇ ਦੇ ਕੀ ਲੱਗਦਾ?
ਮੈਂ ਲੜਕੇ ਦੇ ਨਾਨਾ ਜੀ, ਜਿਹੜੇ ਲੜਕੇ ਦੇ ਪਿਤਾ ਜੀ, ਉਹ ਮੈਂ ਮਾਮਾ ਜੀ, ਮੇਰੇ ਦੋਹਤਰਾ ਰਹੇ।
ਅੱਜ ਵੀ ਧਰਨਾ ਲਾ- ਲਾਇਆ ਪਿਆ ਵਾ
ਧਰਨਾ ਜੀ ਪੁ- ਪੁਲਿਸ ਪ੍ਰਸ਼ਾਸਨ ਜਿਹੜੀ ਕੁਛ ਨਹੀਂ ਕਰ ਰਹੀ, ਨਾ ਕੋਈ ਗ੍ਰਿਫਤਾਰੀ ਹੋਈ ਹੈ, ਕੁਛ ਨਹੀਂ ਹੋਇਆ।
ਤੇ ਕਿੰਨੇ ਦਿਨ ਕੱਲ੍ਹ ਨੂੰ ਐਫ I ਕਰਾਈ?
ਐਫ ਆਰ ਦਰਜ ਜੈਸੇ ਹੋ ਗਏ, ਅੱਜ ਪੰਜਵਾਂ ਦਿਨ, ਅੱਜ ਚੌਥਾ ਹੀ ਲੜਕੇ ਦਾ ਘਰ ਕੀਤਾ।
ਪੁਲਿਸ ਵੱਲੋਂ ਕੋਈ ਕਾਰਵਾਈ?
ਕੋਈ ਕਾਰਵਾਈ ਨਹੀਂ ਹੋਈ।
ਤੇ ਹੁਣ ਤੁਸੀਂ ਤੁਹਾਡਾ ਕੀ ਮੰਗ ਹੈ?
ਸਾਡੇ ਮਨ 'ਚ ਵੀ ਉਹਨਾਂ ਦੇ ਜਿੰਨੇ ਵੀ ਪਰਿਵਾਰ ਦੇ ਮੈਂਬਰ, ਜਿੰਨੇ ਪੰਜ ਛੇ ਮੈਂਬਰਾਂ ਦੇ ਨਾਮ ਲਿਖੇ ਹੋਏ ਨੇ, ਉਹ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏ। ਅਜੇ ਕੋਈ ਗ੍ਰਿਫਤਾਰੀ ਨਹੀਂ ਹੋਈ। ਪਤਾ ਨਹੀਂ ਮੰਤਰੀਆਂ ਦਾ ਕੋਈ ਦਬਾਅ ਦਬਦਬਾ ਹੈਗਾ ਇਹਨਾਂ ਦੇ ਉੱਤੇ।
ਤੁਹਾਨੂੰ ਕਿਤੇ ਨਾ ਕਿਤੇ ਲੱਗਦਾ ਕਿ ਪੁਲਿਸ ਮੀਡੀਆ ਮੰਤਰੀਆਂ ਮੰਤਰੀਆਂ ਦੇ ਕਹਿਣੇ ਤੇ ਚੱਲਦੀ ਪਈ ਹੈ?
ਲੱਗਦਾ ਜੀ, ਜ- ਜ- ਜਿਹੜੇ ਹਿਸਾਬ ਨਾਲ ਅਸੀਂ ਧਰਨਾ ਲਾਇਆ, ਵਜ੍ਹਾ ਤੇ ਇਹੀ ਦੱਸਦੀ ਵੀ ਵੀ ਉਹ ਉਹਨਾਂ ਨੇ ਕੋਈ ਦਬਾਅ ਦਬਾਅ ਦੇ ਵਿੱਚ ਇਹਨਾਂ ਕੰਮ ਕਰਦੇ ਪਏ ਨੇ। ਹਾਂਜੀ।
ਹੁਣ ਤੁਹਾਡੀ ਆਖਰੀ ਵਿੱਚ ਕੀ ਮੰਗ ਹੈ?
ਸਾਡੇ ਅਸੀਂ ਇਹੀ ਕਹਿੰਦੇ ਹਾਂ ਵੀ ਸਾਡੀ ਅਹ, ਗ੍ਰਿਫਤਾਰੀ ਕੀਤੀ ਜਾਏ ਉਹਨਾਂ ਦੀ। ਜਿੰਨੇ ਮੈਂਬਰ, ਛੇ ਮੈਂਬਰ ਹੈਗੇ ਨੇ, ਅਹ, ਲੜਕੀ ਦੇ ਮਾਂ ਪਿਓ ਨੇ, ਲੜਕੀ ਆ ਤੇ ਇੱਕ ਜਿਹੜੇ ਕੌਂਸਲਰ ਦਾ ਵਿੱਚ ਬਾਰ-ਬਾਰ ਨਾਂ ਆ ਰਿਹਾ ਉਹ ਹੁਣ। ਹਾਂਜੀ,
ਕੌਣ ਦਾ ਨਾਮ ਕੀ ਹੈ?
ਰਜੇਸ਼ ਕੁਮਾਰ ਘੋਨਾ ਜੀ।
ਜਿਹੜਾ ਆਪਾਂ ਨੂੰ ਕੋਈ ਦੁਖੀ ਨਹੀਂ, ਤੁਸੀਂ ਆਪਣੇ ਭੈਣ ਭਰਾ, ਆਪਣੇ ਬੱਚੇ, ਅਸੀਂ ਦੁਖੀ ਨਹੀਂ ਕਿਸੇ ਦੇ, ਸਾਡੀ ਸੁਣਦੇ ਹੀ ਨਹੀਂ ਪਏ। ਤੋ ਤੁਸੀਂ ਮਾੜਾ ਮੋਟਾ ਸਾਥ ਦਿਓ ਸਾਡਾ, ਸਾਡੀ ਸੁਣਦੇ ਹੀ ਨਹੀਂ ਪਏ। ਮਾੜੇ ਬੰਦੇ ਨੂੰ ਕੱਖ ਨਹੀਂ ਸਮਝਦੇ। ਸਾਡਾ ਬੱਚਾ ਮਰ ਗਿਆ, ਮੇਰਾ ਪੁੱਤਰਾ ਸੀਗਾ, ਮੇਰੀ ਕਿਸ਼ਤ ਸਾਡੇ।
ਬਾਬਾ ਜੀ, ਕੀ ਲੱਗਦਾ ਕਿ ਅਸੀਂ ਵੀ ਉਹਦੇ ਮਾੜੇ ਬੰਦੇ ਤਾਂ ਨਹੀਂ ਸੁਣਵਾਈ ਥਾਣੇ ਵਾਲੇ ਕਰਦੇ ਪਏ ਹੁਣ?
ਮੇਰਾ ਪੁੱਤ ਤੋਂ ਨਹੀਂ ਸੁਣਵਾਈ ਹੁੰਦੀ। ਮੇਰਾ ਪੋਤਾ ਵਾ, ਮੇਰੇ ਭਰਾ ਦਾ ਮੁੰਡਾ, ਮੇਰਾ ਪੁੱਤ, ਸਾਨੂੰ ਕੋਈ ਨਹੀਂ ਪੁੱਛਣ ਡਿਆ।
ਚਲੋ ਰੋਵੋ ਨਾ, ਕੋਈ ਨਹੀਂ, ਰੋਵੋ ਨਾ।
ਅਸੀਂ ਬਾਰਾਂ ਦੋ ਵਜੇ ਤੱਕ ਥਾਣੇ ਬੈਠੇ ਨੇ, ਰਿਪੋਰਟ ਨਹੀਂ ਲਿਖਦੇ ਤੇ ਕੋਈ ਐਸਐਚਓ ਦੀ ਮਗਰੋਂ ਸਪੋਰਟ ਆਂਦੀ ਸੀਗੀ ਇਹ ਭੈਣ ਚੋ ਉਹ ਫੋਨ ਆ ਸਿਫਾਰਸ਼ ਆ, ਪਤਾ ਨਹੀਂ ਕੋਨਾ ਵਾ, ਪਤਾ ਨਹੀਂ ਕਿਹੜਾ, ਉਹਦਾ ਨਾਂ ਕਢਾਓ, ਉਹਦਾ ਨਾਂ ਕਢਾਓ।
ਸਿਫਾਰਸ਼ ਆਂਦੀ ਸੀ, ਸਿਫਾਰਸ਼ ਕਿਹਦੀ ਆਂਦੀ ਸਿਫਾਰਸ਼? ਤੁਸੀਂ ਕੀ ਲੱਗਦੇ ਸਰ ਲੜਕੇ ਦੇ ਜਿਹਦੇ?
ਮੈਂ ਲੜਕੇ ਦਾ ਚਾਚਾ, ਮੇਰਾ ਪੋਤਾ ਸੀਗਾ, ਮੇਰਾ ਬੱਚਾ।
ਸਾਡੇ ਨਾਲ ਭਾਰਗੋ ਕੈਂਪ ਦੇ ਐਸਐਚਓ ਮੋਹਨ ਲਾਲ ਜੁੜੇ ਨੇ, ਜਿਨ੍ਹਾਂ ਦੇ ਨਾਲ ਇਸ ਅ, ਪੂਰੇ ਮਾਮਲੇ ਦੀ ਅ, ਗੱਲ ਕਰਾਂਗੇ। ਸਰ, ਇਹ ਪਾ- ਮਾਮਲਾ ਤੁਹਾਡੇ ਕੋਲ ਆਇਆ, ਕੀ ਮਾਮਲਾ ਹੈ
ਇਹ ਸਰ ਇੱਕ ਨਾ ਲੜਕੀ ਦੇ ਇੰਗੇਜਮੈਂਟ ਕੀਤੀ ਸੀ ਲੜਕੇ ਨੇ, ਉਹ ਬ- ਲੜਕੀ ਨੇ ਹੁਣ ਜਵਾਬ ਦਿੱਤਾ ਲਾਸਟ ਤੇ ਆ ਕੇ ਕਿ ਕੋਈ ਤਿੰਨ ਸਾਲ ਤੋਂ ਪਹਿਲਾਂ ਇਹਨਾਂ ਨੇ ਇੰਗੇਜਮੈਂਟ ਕਰ ਦਿੱਤੀ ਸੀ, ਉਹਦਾ ਨਾਬਾਲਗ ਸੀ ਤੇ ਹੁਣ ਲੜਕੀ ਨੇ ਕਿਤੇ ਆ ਕੇ ਨਾ ਪਤਾ ਨੀ ਕੀ ਗੱਲ ਕਹੀ ਮੁੰਡੇ ਨੂੰ, ਉਹਨੇ ਆ ਕੇ ਗੁੱਸੇ ਜਾ ਕੇ ਆਤਮ ਹੱਤਿਆ ਕਰ ਲਈ ਸੀ।
ਜੀ? ਜੀ।
ਅਸੀਂ ਪਰਚਾ ਦਰਜ ਜੇ ਉਹ ਇਹਨਾਂ ਨਾਂ ਲਿਖਾਈ ਹੁੰਦਾ, ਪਰਚਾ ਦਰਜ ਕਰ ਦਿੱਤੇ।
ਜੀ, ਆਏ ਪਰਿਵਾਰ ਵੱਲੋਂ ਕਿਹਾ ਜਾ ਰਿਹਾ ਕਿ ਤਿੰਨ ਚਾਰ ਦਿਨ ਹੋ ਗਏ, ਪਰਚਾ ਦ ਜ਼ਰੂਰ ਦਰਜ ਕਰ ਲਿਆ ਗਿਆ ਹੈ, ਪਰ ਲੜਕੀ ਦੇ ਪਰਿਵਾਰ ਤੇ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ।
ਨਹੀਂ, ਅਸੀਂ ਪਰਚਾ ਦਰਜ ਕਰਤਾ, ਰੇਡ ਕੀਤੇ ਜਿੱਥੇ ਇਹ ਕਹਿੰਦੇ ਸੀ ਉੱਥੇ ਰੇਡ ਕਰ, ਜਿੱਥੇ ਜਿੱਥੇ ਰਿਸ਼ਤੇ ਤੇ ਦੱਸੀ ਇਹਨਾਂ ਨੇ ਕਿ ਸਾਰਿਆਂ ਰੇਡ ਕੀਤੇ, ਪਰ ਸਾਰਿਆਂ ਘਰ ਤਾਲੇ ਲੱਗੇ ਹੋਏ ਆ, ਪਰ ਫਿਰ ਵੀ ਸਾਡੀ ਕੋਸ਼ਿਸ਼ ਜਾਰੀ ਹੈ, ਅਸੀਂ ਜਲਦੀ ਫੜ ਲਵਾਂਗੇ।
ਅੱਜ ਧਰਨਾ ਦਿੱਤਾ ਜਾ ਰਿਹਾ ਹੈ, ਕਦ ਤੱਕ ਜਾਰੀ ਰਹੇਗਾ?
ਕੋਈ ਨਹੀਂ, ਮੈਂ ਕਰ ਰਿਹਾ ਉਹਨਾਂ ਨਾਲ ਗੱਲ, ਹਾਂਜੀ, ਹੋ ਜਾਏਗਾ ਸਭ।
ਕੈਮਰਾਮੈਨ ਵਿਪਨ ਦੇ ਨਾਲ DainikSavera ਤੋਂ ਸਮ੍ਰਿਤੀ ਤਿਵਾਰੀ ਦੀ ਰਿਪੋਰਟ।